ਤੇ ਕਲਗੀਧਰ ਜੀ ਨੇ ਜਦੋਂ ਅੰਮ੍ਰਿਤ ਛਕਾਇਆ, ਉਦੋਂ ਨਾਲ ਚਾਰ ਕੁਰਹਿਤਾਂ ਦੱਸੀਆਂ ਵੀ ਆਹ ਚਾਰ ਕੁਰਹਿਤਾਂ ਤੋਂ ਮੇਰੇ ਸਿੱਖ ਨੇ ਬਚਣਾ, ਵਰਨਾ ਉਹ ਮੇਰੇ ਤੋਂ ਟੁੱਟ ਜਾਵੇਗਾ, ਫਿਰ ਪੰਜਾਂ ਪਿਆਰਿਆਂ ਦੇ ਪੇਸ਼ ਹੋ ਕੇ ਮੇਰੇ ਨਾਲ ਜੁੜੇਗਾ। ਉਹ ਚਾਰ ਕੁਰਹਿਤਾਂ ਕੀ ਨੇ? ਹੁੱਕਾ ਹਲਾਲੋ ਹਜਾਮਤ ਹਰਾਮ। ਹੁੱਕਾ ਕਹੀਏ ਕਿਸੇ ਵੀ ਢੰਗ ਨਾਲ, ਜਗਤ ਜੂਠ ਵਿਖਿਆ ਤਮਾਕੂ ਧੂਆਂ ਧਾਰ, ਜਿਹੜਾ ਕੁਛ ਵੀ ਚੱਲ ਰਿਹਾ ਦੁਨੀਆ 'ਚ, ਇਹਨਾਂ ਚੀਜ਼ਾਂ ਦਾ ਨਾਂ ਲੈਣਾ ਵੀ ਮਾੜਾ। ਮਹਾਰਾਜ ਨੇ ਜਗਤ ਜੂਠ ਕਿਹਾ ਇੰਨੇ ਸਾਰੇ ਸੌਦੇ ਨੂੰ। ਤੇ ਬਾਣੀ 'ਚ ਇੱਕ ਸ਼ਬਦ ਵੀ ਆਉਂਦਾ, ਪਾਨ ਸੁਪਾਰੀ ਖਾਤੀਆਂ ਮੁਖ ਬੀੜੀਆਂ ਲਾਈਆਂ, ਹਰ ਹਰ ਕਦੇ ਨਾ ਚੇਤਿਓ ਜਮ ਪਕੜ ਚਲਾਈਆਂ। ਇਹ ਸਿਲਸਿਲੇ 'ਚ ਜਿਹੜੇ ਪੈ ਗਏ ਨਾ, ਜਗਤ ਜੂਠ ਵਿਖਿਆ ਤਮਾਕੂ ਆਦਿਕ, ਤੇ ਇਹ ਵੀ ਕਹਿਣ ਦਿਓ, ਇਹ ਜਿਹੜੇ ਘਰ 'ਚ ਵੜ ਗਈਆਂ ਇਹ ਚੀਜ਼ਾਂ ਉਜਾੜ ਕੇ ਹੀ ਨਿਕਲਦੀਆਂ ਨੇ। ਆ ਸਰੀਰ ਵੀ ਉੱਜੜ ਜਾਂਦਾ ਤੇ ਘਰ ਵੀ ਉੱਜੜ ਜਾਂਦਾ, ਸਰੀਰਾਂ ਨਾਲ ਹੀ ਘਰ ਵਸਦੇ ਆ। ਤਾਂ ਕਰਕੇ ਕੁਰਹਿਤਾਂ ਤੇ ਖਾਸ ਰੋਕ ਲਾਈ ਹੈ ਮਹਾਰਾਜ ਵੀ ਜਗਤ ਜੂਠ ਵਿਖਿਆ ਤਮਾਕੂ ਆਦਿਕ, ਇਹ ਜਿੰਨੀਆਂ ਵੀ ਚੀਜ਼ਾਂ ਨੇ ਗੁਰੂ ਕਾ ਸਿੱਖ ਵਰਤਣ ਦੀ ਤਾਂ ਦੂਰ ਦੀ ਗੱਲ ਹੈ, ਇਹ ਵਰਤਣ ਵਾਲੇ ਦੇ ਵੀ ਨੇੜੇ ਨਾ ਜਾਵੇ। ਪਹਿਲੀ ਕੁਰਹਿਤ, ਉਹਦੇ ਨਾਲ ਰੋਟੀ ਬੇਟੀ ਦੀ ਸਾਂਝ ਨਾ ਕਰੇ, ਇਹ ਵੀ ਹੁਕਮ ਹੈ ਮਹਾਰਾਜ ਦਾ। ਇਹ ਪਹਿਲੀ ਕੁਰਹਿਤ ਹੈ ਹੁੱਕਾ, ਜਿੰਨਾ ਵੀ ਇਹਦਾ ਦਾਰੋਮਦਾਰ ਸਿਲਸਿਲਾ। ਦੂਜੀ ਹੈ ਹਜਾਮਤ, ਹੁੱਕਾ ਹਲਾਲੋ, ਦੂਸਰੀ ਕੁਰਹਿਤ ਹੈ ਹਲਾਲੋ, ਹਲਾਲ। ਜਾਂ ਤੇ ਈਦ ਬਕਰੀਦ ਤੇ ਇਹ ਮੁਸਲਮਾਨ ਆ ਜਿਹੜੇ, ਇਹ ਕਲਮਾ ਪੜ੍ਹ ਕੇ ਵੱਢਦੇ ਨੇ ਬੱਕਰਿਆਂ ਨੂੰ, ਹੋਰ ਮੁਰਗੀਆਂ ਭੇਡਾਂ ਨੂੰ ਕਲਮਾ ਪੜ੍ਹ ਕੇ। ਦੂਸਰਾ ਆ ਦੁਕਾਨਾਂ ਜਾਂ ਵਿਆਹ ਸ਼ਾਦੀਆਂ 'ਚ ਜਿਹੜਾ ਮਾਸ ਬਣਾਉਂਦੇ ਆ ਉਹਨੂੰ ਹਲਾਲ ਕਿਹਾ। ਇੱਥੇ ਹੁਣ ਪ੍ਰਸ਼ਨ ਉੱਠਦਾ ਬਈ ਨਿਹੰਗਾਂ ਸਿੰਘਾਂ ਦੀ ਦੁਨੀਆ 'ਚ ਵੀ ਇਹ ਮਰਜ਼ਾਦਾ ਹੈ, ਪਰ ਦੱਸ ਦਿੱਤਾ ਜਾਂਦਾ ਕਿ ਇਹ ਮਰਜ਼ਾਦਾ ਸਤਿਗੁਰੂ ਪਾਤਸ਼ਾਹ ਤੋਂ ਚੱਲੀ ਹੈ। ਚੰਡੀ ਦੀ ਵਾਰ ਦਾ ਪਾਠ ਪੜ੍ਹ ਕੇ ਤਲਵਾਰ ਦੇ ਇੱਕੋ ਵਾਰ ਨਾਲ ਝਟਕਾਇਆ ਜਾਂਦਾ, ਫਿਰ ਉਹਦੇ ਸਿਰ ਦਾ ਖੂਨ ਨਗਾਰੇ ਤੇ ਨਿਸ਼ਾਨ ਨੂੰ ਲਾਉਂਦੇ ਨੇ। ਇਹਨੂੰ ਕਹਿੰਦੇ ਤਿਲਕ ਲਾਉਣਾ। ਕੋਈ ਵੀ ਜੋੜ ਮੇਲਾ ਸੰਪੂਰਨ ਹੁੰਦਾ, ਉਹਦੀ ਸੰਪੂਰਨਤਾ ਤੇ ਪੰਥ ਵਿੱਚ ਇਹ ਮਰਜ਼ਾਦਾ ਕੀਤੀ ਜਾਂਦੀ ਹੈ। ਇਹ ਮਹਾਰਾਜ ਤੋਂ ਚੱਲੀ ਹੋਈ ਹੈ। ਕਿਉਂ ਜੰਗ ਯੁੱਧ ਦਾ ਸਿਲਸਿਲਾ ਸ਼ਸਤਰਾਂ ਦਾ ਪੁਜਾਰੀ ਹੈ ਖਾਲਸਾ, ਤੇ ਸ਼ਸਤਰਾਂ ਨੇ ਹੁਣ ਜੂਸ ਥੋੜੀ ਪੀਣਾ। ਸ਼ਸਤਰ ਤੇ ਮਰੋ ਮਾਰੋ ਦੀ ਦੁਨੀਆ, ਤਾਂ ਕਰਕੇ ਇਹਨਾਂ ਦੀ ਪੂਜਾ ਲਈ ਤਿਲਕ ਲਾਉਣਾ ਪੈਂਦਾ। ਫਿਰ ਉਹਦਾ ਸਿਰ ਥਾਲ ਦੇ ਵਿੱਚ ਰੱਖ ਕੇ ਨਗਾਰੇ ਤੇ ਨਿਸ਼ਾਨ ਨੂੰ ਤਿਲਕ ਲਾਇਆ ਜਾਂਦਾ।
ਫਿਰ ਲੰਗਰ ਦੇ ਵਿੱਚ ਬਣਾ ਕੇ ਉਹਨੂੰ ਵਰਤਾਇਆ ਜਾਂਦਾ। ਪਹਿਲਾਂ ਪਾਠ ਪੂਜਾ ਕੀਤੀ ਜਾਂਦੀ ਹੈ। ਇਹ ਹੈ ਝਟਕਾ। ਤੇ ਦੂਸਰਾ ਜਿਹੜਾ ਹਲਾਲ ਕਹੀਏ, ਉਹ ਘਸਾ ਘਸਾ ਕੇ ਵੱਢਦੇ ਨੇ ਜਿਹੜੇ ਕਲਮਾ ਪੜ੍ਹ ਕੇ, ਜਾਂ ਹੋਰ ਆ ਵਿਆਹ ਸ਼ਾਦੀਆਂ ਦੁਕਾਨਦਾਰੀਆਂ 'ਚ ਜੋ ਬਣਾਉਂਦੇ ਆ। ਪੰਥ ਦੇ ਵਿੱਚ ਆ ਕੇ ਕਿਸੇ ਦਾ ਮਨ ਮੰਨੇ ਛਕ ਸਕਦਾ, ਵਰਨਾ ਕੋਈ ਮਜਬੂਰੀ ਨਹੀਂ। ਪਰ ਇਹਦੇ ਤੋਂ ਬਿਨਾਂ ਹੋਰ ਕਿਸੇ, ਜਿਵੇਂ ਆਪਾਂ ਵਿਚਾਰਿਆ ਬਈ ਇਹ ਕਲਮਾ ਪੜ੍ਹ ਕੇ ਜਾਂ ਹੋਰ ਦੁਕਾਨਦਾਰੀ ਤੋਂ ਲੈ ਕੇ ਇਹ ਵਸਤੂ ਦਾ ਸੇਵਨ ਨਹੀਂ ਕਰਨਾ। ਹਾਂ, ਜੁਰਤ ਹੈ, ਆਪ ਸ਼ਿਕਾਰ ਖੇਡੋ, ਸ਼ਿਕਾਰ ਖੇਡ ਕੇ ਛਕ ਸਕਦੇ ਹੋ, ਕਿਉਂਕਿ ਖਾਲਸਾ ਛਤਰੀ ਧਰਮ ਹੈ। ਮਹਾਰਾਜ ਨੇ ਸ਼ਸਤਰ ਪੂਜਾ ਦਿੱਤੀ ਆ ਖਾਲਸੇ ਨੂੰ। ਮਹਾਰਾਜ ਆਪ ਸ਼ਿਕਾਰ ਖੇਡਦੇ ਰਹੇ ਆ, ਸਿੰਘਾਂ ਨੂੰ ਨਾਲ ਲੈ ਕੇ ਅਨੰਦਪੁਰ ਸਾਹਿਬ ਦੀਆਂ ਪਹਾੜੀਆਂ 'ਚ ਚੜ੍ਹਨਾ। ਪਰ ਇਹਦੇ ਤੋਂ ਬਿਨਾਂ ਹੋਰ ਕੋਈ ਮਾਫੀ ਨਹੀਂ, ਉਹਨੂੰ ਕਹਿੰਦੇ ਹਲਾਲ। ਤੀਸਰਾ ਹੈ ਹਜਾਮਤ, ਸਿਰ ਦੀ ਚੋਟੀ ਤੋਂ ਪੈਰ ਦੇ ਅੰਗੂਠੇ ਤਾਈਂ ਜਿਹੋ ਜਿਹਾ ਕੁਦਰਤ ਨੇ ਬਣਾ ਦਿੱਤਾ, ਬਸ ਉਹਨੂੰ ਸਵੀਕਾਰ ਕਰੋ। ਤੇ ਜਿਹੜੇ ਫਿਰ ਆਪ ਡੈਕੋਰੇਸ਼ਨ ਕਰਨ ਲੱਗ ਜਾਂਦੇ ਆ ਸ਼ਕਲ ਸੂਰਤ ਦੀ, ਉਹ ਸਾਰੀ ਉਮਰ ਦੇ ਸਿਆਪੇ 'ਚ ਪੈ ਜਾਂਦੇ। ਇਹ ਕਿਹੜਾ ਕੰਮ ਮੁੱਕਣ ਵਾਲਾ? ਅੱਜ ਕਰਾ ਲਓ, ਚਾਰ ਦਿਨਾਂ ਨੂੰ ਫੇਰ ਉਸੇ ਤਰ੍ਹਾਂ ਹੀ, ਇਹ ਤਾਂ ਸਜ਼ਾ ਹੈਗੀ। ਉਹਦੇ ਨਾਲੋਂ ਚੰਗਾ ਜਿਹੋ ਜਿਹੀ ਸ਼ਕਲ ਸੂਰਤ ਕੁਦਰਤ ਨੇ ਬਣਾਤੀ, ਬਸ ਉਹਨੂੰ ਸਾਂਭ ਲਓ, ਛੇੜਛਾੜ ਨਾ ਕਰੋ। ਉਹਦੇ ਤੋਂ ਸੁੰਦਰ ਕੋਈ ਵੀ ਨਹੀਂ ਹੋ ਸਕਦਾ। ਜਿਹੜਾ ਸਰੂਪ ਸਾਡਾ ਕੁਦਰਤ ਨੇ ਬਣਾਤਾ ਨਾ, ਉਹਦੇ ਤੋਂ ਸੋਹਣਾ ਨਹੀਂ ਬਣਾ ਸਕਦੇ ਅਸੀਂ। ਜਿੰਨੀ ਇਹਦੇ ਨਾਲ ਕੋਈ ਛੇੜਛਾੜ ਕਰੂਗਾ, ਓਨਾ ਵਿਗੜੇਗਾ ਇਹ। ਤਾਂ ਮਹਾਰਾਜ ਕਹਿੰਦੇ ਹਜਾਮਤ, ਕੇਸਾਂ ਦੀ ਬੇਅਦਬੀ। ਹੁਣ ਇਹ ਕੰਮ 'ਚ ਭਾਈ ਤਾਂ ਹੈਗੇ ਹੀ ਸੀ, ਤੇ ਹੁਣ ਅੱਜ ਦੀਆਂ ਮਾਈਆਂ ਵੀ ਪਿੱਛੇ ਨਹੀਂ ਰਹੀਆਂ ਭਾਈ, ਉਹਨਾਂ ਨੇ ਵੀ ਕੇਸ ਕਤਲ ਕਰਦੇ। ਪਰ ਸਤਿਗੁਰਾਂ ਨੇ ਬੜੀ ਸਖਤ ਤਾਕੀਦ ਕੀਤੀ ਆ ਵੀ ਕੇਸਾਂ ਦੀ ਬੇਅਦਬੀ ਨਹੀਂ ਕਰਨੀ। ਇਹ ਕੁਦਰਤ ਦਾ ਨਿਯਮ ਹੈ, ਇਹ ਸਾਡੇ ਸਰੀਰ ਦੀ ਸੁਰੱਖਿਆ ਨੇ। ਕਹਿੰਦੇ ਵੀ ਸਰੀਰ ਦੀਆਂ ਨਾੜੀਆਂ ਨੇ ਇਹ। ਸਿਰ ਦੇ ਵਿੱਚ ਇਸੇ ਤਰ੍ਹਾਂ ਸੂਰਜ ਦੀ ਰੌਸ਼ਨੀ ਨੂੰ ਬਦਲ ਕੇ ਸਰੀਰ ਲਈ ਊਰਜਾ ਪੈਦਾ ਕਰਦੇ ਨੇ ਕੇਸ। ਇੰਨਾ ਵੱਡਾ ਇਹਨਾਂ ਦਾ ਮਹੱਤਵ ਹੈ। ਤਾਂ ਕਰਕੇ ਸਤਿਗੁਰਾਂ ਨੇ ਤੀਜੀ ਕੁਰਹਿਤ ਦੇ ਵਿੱਚ ਇਹਨੂੰ ਸ਼ਾਮਲ ਕਰਤਾ। ਸਿਰ ਦੀ ਚੋਟੀ, ਪੈਰ ਦਾ ਅੰਗੂਠਾ, ਮਹਾਰਾਜ ਕਹਿੰਦੇ ਕੇਸਾਂ ਦੀ ਬੇਅਦਬੀ ਨਹੀਂ ਕਰਨੀ। ਇਹ ਤੀਜੀ ਕੁਰਹਿਤ ਹੈ। ਤੇ ਚੌਥੀ ਹੈ ਹਰਾਮ, ਇਸਤਰੀ ਲਈ ਪਰਾਏ ਪੁਰਸ਼ ਦਾ ਸੰਗ, ਪੁਰਸ਼ ਲਈ ਪਰਾਈ ਇਸਤਰੀ ਦਾ ਸੰਗ, ਇਹਨੂੰ ਸਤਿਗੁਰਾਂ ਨੇ ਹਰਾਮ ਕਿਹਾ ਹੈ।
ਮਹਾਰਾਜ ਕਹਿੰਦੇ ਇਹ ਕੁਰਹਿਤਾਂ ਮੇਰਾ ਸਿੱਖ ਨਾ ਕਰੇ ਜੇ ਜ਼ਿੰਦਗੀ ਦੇ ਵਿੱਚ ਸੁੱਖ ਲੈਣਾ ਤਾਂ, ਤੇ ਜਿਹੜਾ ਕਰੂਗਾ ਸੁਪਨੇ 'ਚ ਵੀ ਸੁੱਖ ਨਾ ਭਾਲੇ, ਆਪਣੇ ਘਰ ਵੀ ਉੱਜੜ ਜਾਂਦੇ ਨੇ ਦੂਸਰਿਆਂ ਦੀ ਇੱਛਾ ਕਰਦਿਆਂ ਦੇ। ਤਾਂ ਕਰਕੇ ਮਹਾਰਾਜ ਨੇ ਚਾਰ ਕੁਰਹਿਤਾਂ ਮੁੱਖ ਕਰਤੀਆਂ। ਤੇ ਅੱਜ ਦੇ ਹੁਕਮਨਾਮੇ ਤੋਂ ਇਹ ਜਿਹੜੀ ਆਰੰਭਤਾ ਹੋਈ ਹੈ, ਉਰਜਿਓ ਕਨਕ ਕਾਮਨੀ ਕੇ ਰਸ। ਮਹਾਰਾਜ ਜੀ ਸਾਡੀ ਇਹ ਹਾਲਤ ਹੋ ਗਈ, ਅਸੀਂ ਉਲਝ ਗਏ ਆਂ ਪਰਾਏ ਧਨ ਤੇ ਪਰਾਏ ਤਨ ਵਿੱਚ। ਨਹਿ ਕੀਰਤ ਪ੍ਰਭ ਗਾਈ, ਤੇ ਇਸ ਰਸ ਵਿੱਚ ਅਸੀਂ ਐਸੇ ਫਸੇ ਮਹਾਰਾਜ ਜੀ ਤੁਹਾਡਾ ਜਸ ਨਹੀਂ ਗਾ ਸਕੇ। ਨਹਿ ਕੀਰਤ ਪ੍ਰਭ ਗਾਈ, ਤੁਹਾਡੀ ਕੀਰਤੀ ਸੋਭਾ ਵਡਿਆਈ ਜਸ ਜਿਹੜਾ ਕਰਨਾ ਸੀ ਉਹ ਟਾਈਮ ਤੇ ਸਾਡਾ ਇੱਧਰ ਹੀ ਗੁਜ਼ਰ ਗਿਆ, ਇਹ ਨਹੀਂ ਹੋ ਸਕਿਆ ਸਾਡੇ ਤੋਂ। ਰਹਾਓ ਵਿਸ਼ਰਾਮ ਦਿੱਤਾ ਹੈ। ਜਗ ਝੂਠੇ ਕੋ ਸਾਚ ਜਾਣ ਕੈ ਤਾ ਸਿਉ ਰੁਚ ਉਪਜਾਈ। ਸੱਚੇ ਪਾਤਸ਼ਾਹ, ਅਸੀਂ ਆ ਝੂਠੀ ਦੁਨੀਆ ਨੂੰ ਵੇਖ ਕੇ ਸੱਚੀ ਜਾਣ ਬੈਠੇ। ਜਗ ਝੂਠੇ ਕੋ ਸਾਚ ਜਾਣ ਕੈ। ਹੁਣ ਇੱਥੇ ਆ ਕੇ ਵੀ ਉਲਝਣ ਤਾਣੀ ਬਣ ਜਾਂਦੀ। ਇੱਕ ਪਾਸੇ ਤੇ ਮਹਾਰਾਜ ਬਾਣੀ 'ਚ ਕਹਿੰਦੇ ਨੇ ਇਹੋ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਵੀ ਆਹ ਜਿਹੜਾ ਜੱਗ ਹੈ ਪਰਮੇਸ਼ਰ ਦੀ ਕੋਠੀ ਹੈ, ਆ ਸਾਰੇ ਸਰੀਰਾਂ 'ਚ ਵੀ ਉਹ ਵਸਦਾ, ਇਹਦੇ 'ਚ ਸੱਚੇ ਦਾ ਵਾਸ ਹੈ। ਦੂਜੇ ਪਾਸੇ ਮਹਾਰਾਜ ਕਹਿੰਦੇ ਜੱਗ ਝੂਠੇ ਕੋ ਸਾਚ ਜਾਣ ਕੈ। ਇਹ ਸੱਚਾ ਕਿਵੇਂ ਹੋਇਆ ਤੇ ਝੂਠਾ ਕਿੱਥੋਂ ਹੋ ਗਿਆ? ਇਹ ਸਤਿਗੁਰੂ ਪਾਤਸ਼ਾਹ ਦੱਸਦੇ ਨੇ। ਜਦੋਂ ਅਸੀਂ ਸਤਿਗੁਰੂ ਦੀ ਸ਼ਰਨ ਵਿੱਚ ਆ ਜਾਈਏ, ਮਹਾਰਾਜ ਦੇ ਹੁਕਮ ਵਿੱਚ ਰਜ਼ਾਕਾਰ ਹੋ ਜਾਈਏ, ਮੰਨ ਲਈਏ, ਫਿਰ ਜੱਗ ਸੱਚਾ ਹੋ ਜਾਂਦਾ। ਅਸੀਂ ਸੱਚੇ ਆ, ਸਾਰੀ ਦੁਨੀਆ ਹੀ ਸੱਚੀ ਆ।